ਵਾਈਬ੍ਰਜੀ ਦਾ ਖਾਲਸਾ ਵਾਈਬ੍ਰਜੀ ਦੀ ਫਤਿਹ ਅੱਜ ਪੰਜਾਬ ਦੇ ਵਿੱਚ ਗੁਰਦੁਆਰਾ ਮੰਜੀ ਸਾਹਿਬ ਦੇ ਵਿੱਚ ਦਰਵਾਹ ਦੇ ਵਿੱਚ ਭਾਰਤੀ ਕਿਸਾਨੀ ਨੇ ਚੜ੍ਹੁੰਨੀ ਦੀ ਮੀਟਿੰਗ ਹੋਈ ਹੈ ਪੂਰੀ ਪੰਜਾਬ ਦੀ ਟੀਮ ਸਾਡੀ ਇੱਥੇ ਮੌਜੂਦ ਹੈ ਤੇ ਨਵੀਂ ਗੱਲ ਇੱਕ ਸੁਣਨ ਚ ਆਈ ਹੈ ਕਿ ਜਿਹੜਾ ਬਲਕੌਰ ਸਿੰਘ ਸਿੱਧੂ ਮਸੇਰੇ ਦਾ ਪਿਓ ਤੇ ਬਲਕੌਰ ਸਿੰਘ ਦੇ ਘਰ ਬੱਚਾ ਪੈਦਾ ਹੋਇਆ ਹੈ ਮੁੰਡਾ ਪੈਦਾ ਹੋਇਆ ਹੈ ਤੇ ਸੈਂਟਰ ਗਵਰਨਮੈਂਟ ਨੇ ਇੱਕ ਚਿੱਠੀ ਲਿਖੀ ਹੈ ਸਟੇਟ ਗਵਰਨਮੈਂਟ ਨੂੰ ਤੇ ਵੀ ਇਹ ਦੱਸੋ ਬੱਚਾ ਕਿਵੇਂ ਪੈਦਾ ਹੋਇਆ ਬੜੀ ਅਜੀਬ ਗੱਲ ਹੈ ਬੜੀ ਕਲਾਲ ਗੱਲ ਹੈ ਬਈ ਉਹਨਾਂ ਦਾ ਜਿਹੜੀ ਵੀਡੀਓ ਆ ਰਹੀ ਹੈ ਬਲਕੌਰ ਸਿੰਘ ਜੀ ਦੀ ਕਿ ਵੀ ਸਟੇਟ ਸਰਕਾਰ ਜਿਹੜੀ ਹੈ ਜਿਹੜੇ ਨੁਮਾਇੰਦੇ ਆ ਸਟੇਟ ਸਰਕਾਰ ਦੇ ਅਧਿਕਾਰੀ ਹੈ ਉਹ ਉਹਨੂੰ ਪੂਰਾ ਦਿਨ ਸਵੇਰ ਤੋਂ ਲੈ ਕੇ ਸੰਤ ਤੱਕ ਉਹਨੂੰ ਪਰੇਸ਼ਾਨ ਕਰ ਰਿਹਾ ਹੈ ਤਰਾ ਤਰਾ ਦੇ ਉਸ ਸਵਾਲ ਪੁੱਛ ਰਿਹਾ ਸਾਡਾ ਕਹਿਣਾ ਇਹ ਹੈ ਕਿ ਵੀ ਜੇ ਤੇ ਉਹਦੀ ਘਰ ਅਜੇ ਬੱਚਾ ਨਹੀਂ ਹੋਇਆ ਤੇ ਵੱਖਰੀ ਗੱਲ ਹੈ ਕਿ ਜੇ ਘਰ ਆਈਦੇ ਬੱਚਾ ਹੋਇਆ ਹੈ ਤੇ ਡਾਕਟਰ ਕਰੇ ਨੇ ਬੱਚਾ ਹੋਇਆ ਹੈ ਜਾਂ ਭਾਵੇਂ ਉਹ ਬੋਲ ਹੀ ਰਿਹਾ ਚਲੋ ਛੱਡੋ ਪਰਾਂ ਤੇ ਫਿਰ ਸਰਕਾਰ ਦੇ ਕਿ ਢੀਂਪੀੜ ਹੋ ਗਿਆ ਬਈ ਸਰਕਾਰ ਦੀ ਜੀਵਨ ਹੋ ਰਿਹਾ ਤੇ ਜੇ ਸਰਕਾਰ ਨੇ ਉਹਦੇ ਨਾਲ ਪੰਗਾ ਲਿਆ ਤੇ ਪੂਰਾ ਪੰਜਾਬ ਪੂਰਾ ਪੰਜਾਬ ਜਿਹੜਾ ਹੈ ਸੁਣ ਲੈ ਸਰਕਾਰ ਕੱਲ ਖੋਲ ਕੇ ਤੇ ਪੂਰਾ ਪੰਜਾਬ ਬਲਕੌਰ ਸਿੰਘ ਦੇ ਨਾਲ ਖੜੇਗਾ ਕਿਤੇ ਫੇਰ ਕਹੋਸ ਤੇ ਇੱਥੇ ਉਲਟਾ ਪੁਲਟਾ ਕੰਮ ਹੋ ਗਿਆ ਕੋਈ ਨਹੀਂ ਕਿ ਇਹ ਉਹਦਾ ਨਿੱਜੀ ਮੈਟਰ ਹੈ ਸਰਕਾਰ ਦਾ ਜੇ ਕੋਈ दखलੰਦਾ ਜੀ ਨਹੀਂ ਭਾਵੇਂ ਸਟੇਟ ਸਰਕਾਰ ਹੈ ਤੇ ਭਾਵੇਂ ਸੈਂਟਰ ਸਰਕਾਰ ਹੈ ਅਸੀਂ ਪੂਰੇ ਬਲਕੌਰ ਸਿੰਘ ਜੀ ਦੇ ਨਾਲ ਖੜਾਗੇ ਸਿੱਧੂ ਮਸੇਆਦੇ ਪਿਓ ਦੇ ਨਾਲ ਖੜਾਗੇ ਵਾਇਬਰੀ ਜੀ ਦਾ ਖਾਲਸਾ ਵਾਇਬਰੀ ਜੀ ਦੀ ਫਤਿਹ ਅੱਜ ਪੰਜਾਬ ਦੇ ਵਿੱਚ ਗੁਰਦੁਆਰਾ ਮੰਜੀ ਸਾਹਿਬ ਦੇ ਵਿੱਚ ਦਰਵਾਹੇ ਦੇ ਵਿੱਚ ਭਾਰਤੀ ਕਿਸਾਨੀ ਨੇ ਚੜ੍ਹੁੰਨੀ ਦੀ ਮੀਟਿੰਗ ਹੋਈ ਹੈ ਪੂਰੀ ਪੰਜਾਬ ਦੀ ਟੀਮ ਸਾਡੀ ਇੱਥੇ ਮੌਜੂਦ ਹੈ ਤੇ ਨਵੀਂ ਗੱਲ ਇੱਕ ਸੁਣਨ ਚ ਆਈ ਹੈ ਕਿ ਜਿਹੜਾ ਬਲਕੌਰ ਸਿੰਘ ਹੈ ਸਿੱਧੂ ਮਸੇਆ ਦਾ ਪਿਓ ਤੇ ਬਲਕੌਰ ਸਿੰਘ ਦੇ ਘਰ ਬੱਚਾ ਪੈਦਾ ਹੋਇਆ ਹੈ ਮੁੰਡਾ ਪੈਦਾ ਹੋਇਆ ਹੈ ਤੇ ਸੈਂਟਰ ਗਵਰਨਮੈਂਟ ਨੇ ਇੱਕ ਚਿੱਠੀ ਲਿਖੀ ਹੈ ਸਟੇਟ ਗਵਰਨਮੈਂਟ ਨੂੰ ਤੇ ਵੀ ਇਹ ਦੱਸੋ ਬੱਚਾ ਕਿਵੇਂ ਪੈਦਾ ਹੋਇਆ ਬੜੀ ਅਜੀਬ ਗੱਲ ਹੈ ਬੜੀ ਕਮਾਲ ਗੱਲ ਹੈ ਬਈ ਉਹਨ ਦਾ ਜਿਹੜੀ ਵੀਡੀਓ ਆ ਰਹੀ ਹੈ ਬਲਕੌਰ ਸਿੰਘ ਜੀ ਦੀ ਕਿ ਵੀ ਸਟੇਟ ਸਰਕਾਰ ਜਿਹੜੀ ਹੈ ਜਿਹੜੇ ਨੁਮਾਇੰਦੇ ਆ ਸਟੇਟ ਸਰਕਾਰ ਦੇ ਅਧਿਕਾਰੀ ਹੈ ਉਹ ਉਹਨੂੰ ਪੂਰਾ ਦਿਨ ਸਵੇਰ ਤੋਂ ਲੈ ਕੇ ਸੰਤ ਤੱਕ ਉਹਨੂੰ ਪਰੇਸ਼ਾਨ ਕਰ ਰਿਹਾ ਹੈ ਤਰਾ ਤਰਾ ਦੇ ਉਸ ਸਵਾਲ ਪੁੱਛ ਰਿਹਾ ਸਾਡਾ ਕਹਿਣਾ ਇਹ ਹੈ ਕਿ ਵੀ ਜੇ ਤੇ ਉਹਦੇ ਘਰ ਅਜੇ ਬੱਚਾ ਨਹੀਂ ਹੋਇਆ ਤੇ ਵੱਖਰੀ ਗੱਲ ਹੈ ਤੇ ਜੇ ਘਰ ਅਜੇ ਬੱਚਾ ਹੋਇਆ ਹੈ ਤੇ ਡਾਕਟਰ ਕਰ ਨੇ ਬੱਚਾ ਹੋਇਆ ਹੈ ਜਾਂ ਭਾਵੇਂ ਉਹ ਬੋਲ ਹੀ ਰਿਹਾ ਚਲੋ ਛੱਡੋ ਪਰ ਕਿ ਫਿਰ ਸਰਕਾਰ ਨੇ ਕੀ ਟੀਨਪੀੜ ਹੋ ਗਿਆ ਵੀ ਸਰਕਾਰ ਦੀ ਜੀਵਨ ਖੋ ਰਿਹਾ ਹੈ ਤੇ ਜੇ ਸਰਕਾਰ ਨੇ ਉਹਦੇ ਨਾਲ ਪੰਗਾ ਲਿਆ ਤੇ ਪੂਰਾ ਪੰਜਾਬ ਪੂਰਾ ਪੰਜਾਬ ਜਿਹੜਾ ਹੈ ਸੁਣ ਲੈ ਸਰਕਾਰ ਕੱਲ ਖੋਲ ਕੇ ਤੇ ਪੂਰਾ ਪੰਜਾਬ ਬਲਕੌਰ ਸਿੰਘ ਦੇ ਨਾਲ ਖੜੇਗਾ ਕਿਤੇ ਫੇਰ ਕਹੋ ਕਿ ਇੱਥੇ ਉਲਟਾ ਪੁਲਟਾ ਕੰਮ ਹੋ ਗਿਆ ਕੋਈ ਨਹੀਂ ਤੇ ਇਹ ਉਹਦਾ ਨਿੱਜੀ ਮੈਟਰ ਹੈ ਸਰਕਾਰ ਦਾ ਜੇ ਕੋਈ दखलੰਦਗੀ ਨਹੀਂ ਭਾਵੇਂ ਸਟੇਟ ਸਰਕਾਰ ਹੈ ਤੇ ਭਾਵੇਂ ਸੈਂਟਰ ਸਰਕਾਰ ਹੈ ਅਸੀਂ ਪੂਰੇ ਬਲਕੌਰ ਬਲਕੌਰ ਸਿੰਘ ਜੀ ਦੇ ਨਾਲ ਖੜਾਂਗੇ ਸਿੱਧੂ ਹੁਸੈਨ ਦੇ ਪਿਓ ਦੇ ਨਾਲ ਖੜਾਂਗੇ ਵੈਭਰਜੀ ਦਾ ਖਾਲਸਾ ਵੈਭਰਜੀ ਦੀ ਫਤਿਹ ਅੱਜ ਪੰਜਾਬ ਦੇ ਵਿੱਚ ਗੁਰਦੁਆਰਾ ਮੰਜੀ ਸਾਹਿਬ ਦੇ ਵਿੱਚ ਦਰਵਾਹ ਦੇ ਵਿੱਚ ਭਾਰਤੀ ਕਿਸਾਨੀ ਨੇ ਚੜ੍ਹੁੰਨੀ ਦੀ ਮੀਟਿੰਗ ਹੋਈ ਹੈ ਪੂਰੀ ਪੰਜਾਬ ਦੀ ਟੀਮ ਸਾਡੀ ਇੱਥੇ ਮੌਜੂਦ ਹੈ ਤੇ ਨਵੀਂ ਗੱਲ ਇੱਕ ਸੁਣਨ ਚ ਆਈ ਹੈ ਕਿ ਜਿਹੜਾ ਬਲਕੌਰ ਸਿੰਘ ਸਿੱਧੂ ਮੁਸੇਹ ਦਾ ਪਿਓ ਤੇ ਬਲਕੌਰ ਸਿੰਘ ਦੇ ਘਰ ਬੱਚਾ ਪੈਦਾ ਹੋਇਆ ਹੈ ਮੁੰਡਾ ਪੈਦਾ ਹੋਇਆ ਹੈ ਤੇ ਸੈਂਟਰ ਗਵਰਨਮੈਂਟ ਨੇ ਇੱਕ ਚਿੱਠੀ ਲਿਖੀ ਹੈ ਸਟੇਟ ਗਵਰਨਮੈਂਟ ਨੂੰ ਕਿ ਵੀ ਇਹ ਦੱਸੋ ਬੱਚਾ ਕਿਵੇਂ ਪੈਦਾ ਹੋਇਆ ਬੜੀ ਅਜੀਬ ਗੱਲ ਹੈ ਬੜੀ ਕਲਾ ਗੱਲ ਹੈ ਬਈ ਉਹਨਾਂ ਦਾ ਜਿਹੜੀ ਵੀਡੀਓ ਆ ਰਹੀ ਹੈ ਬਲਕੌਰ ਸਿੰਘ ਜੀ ਦੀ ਕਿ ਵੀ ਸਟੇਟ ਸਰਕਾਰ ਜਿਹੜੀ ਹੈ ਜਿਹੜੇ ਨੁਮਾਇੰਦੇ ਆ ਸਟੇਟ ਸਰਕਾਰ ਦੇ ਅਧਿਕਾਰੀ ਹੈ ਉਹ ਉਹਨੂੰ ਪੂਰਾ ਦਿਨ ਸਵੇਰ ਤੋਂ ਲੈ ਕੇ ਸੰਤ ਤੱਕ ਉਹਨੂੰ ਪਰੇਸ਼ਾਨ ਕਰ ਰਿਹਾ ਹੈ ਤਰ੍ਹਾਂ ਤਰ੍ਹਾਂ ਦੇ ਉਸ ਸਵਾਲ ਪੁੱਛ ਰਿਹਾ ਸਾਡਾ ਕਹਿਣਾ ਇਹ ਹੈ ਕਿ ਵੀ ਜੇ ਤੇ ਉਹਦੀ ਘਰ ਇੱਦੇ ਬੱਚਾ ਨਹੀਂ ਹੋਇਆ ਕਿ ਵੱਖਰੀ ਗੱਲ ਹੈ ਕਿ ਜੇ ਘਰ ਆਈ ਦੇ ਬੱਚਾ ਹੋਇਆ ਹੈ ਤੇ ਡਾਕਟਰ ਕਰੇ ਨੇ ਬੱਚਾ ਹੋਇਆ ਹੈ ਜਾਂ ਭਾਵੇਂ ਉਹ ਬੋਲ ਹੀ ਰਹਿ ਚਲੋ ਛੱਡੋ ਪਰ ਤੇ ਫਿਰ ਸਰਕਾਰ ਦੇ ਕੀ ਟੀਨ ਬੀਡ ਹੋ ਗਿਆ ਬਈ ਸਰਕਾਰ ਦੇ ਜੀਵਨ ਖੋ ਰਿਆ ਤੇ ਜੇ ਸਰਕਾਰ ਨੇ ਉਹਦੇ ਨਾਲ ਪੰਗਾ ਲਿਆ ਤੇ ਪੂਰਾ ਪੰਜਾਬ ਪੂਰਾ ਪੰਜਾਬ ਜਿਹੜਾ ਹੈ ਸੁਣ ਲੈ ਸਰਕਾਰ ਕੱਲ ਖੋਲ ਕੇ ਤੇ ਪੂਰਾ ਪੰਜਾਬ ਬਲਕੌਰ ਸਿੰਘ ਦੇ ਨਾਲ ਖੜੇਗਾ ਕਿ ਤੇ ਫਿਰ ਕਹੋ ਕਿ ਇੱਥੇ ਉਲਟਾ ਪੁਲਟਾ ਕੰਮ ਹੋ ਗਿਆ ਕੋਈ ਨਹੀਂ ਤੇ ਇਹ ਉਹਦਾ ਨਿੱਜੀ ਮੈਟਰ ਹੈ ਸਰਕਾਰ ਦੇ ਜੇ ਕੋਈ دخل ਹੁੰਦਾ ਜੀ ਨਹੀਂ ਭਾਵੇਂ ਸਟੇਟ ਸਰਕਾਰ ਹੈ ਤੇ ਭਾਵੇਂ ਸੈਂਟਰ ਸਰਕਾਰ ਹੈ ਅਸੀਂ ਪੂਰੇ ਬਲਕੌਰ ਸਿੰਘ ਜੀ ਦੇ ਨਾਲ ਖੜਾਗੇ ਸਿੱਧੂ ਮਸੇਆ ਦਾ ਪਿਓ ਦੇ ਨਾਲ ਖੜਾਗੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਅੱਜ ਪੰਜਾਬ ਦੇ ਵਿੱਚ ਗੁਰਦੁਆਰਾ ਮੰਜੀ ਸਾਹਿਬ ਦੇ ਵਿੱਚ ਦਰਵਾਹ ਦੇ ਵਿੱਚ ਭਾਰਤੀ ਕਿਸਾਨੀ ਨੇ ਚੜ੍ਹੁੰਨੀ ਦੀ ਮੀਟਿੰਗ ਹੋਈ ਹੈ ਪੂਰੀ ਪੰਜਾਬ ਦੀ ਟੀਮ ਸਾਡੀ ਇੱਥੇ ਮੌਜੂਦ ਹੈ ਤੇ ਨਵੀਂ ਗੱਲ ਇੱਕ ਸੁਣਨ ਚ ਆਈ ਹੈ ਕਿ ਜਿਹੜਾ ਬਲਕੌਰ ਸਿੰਘ ਹੈ ਸਿੱਧੂ ਮਸੇਰੇ ਦਾ ਪਿਓ ਤੇ ਬਲਕੌਰ ਸਿੰਘ ਦੇ ਘਰ ਬੱਚਾ ਪੈਦਾ ਹੋਇਆ ਹੈ ਮੁੰਡਾ ਪੈਦਾ ਹੋਇਆ ਹੈ ਤੇ ਸੈਂਟਰ ਗਵਰਨਮੈਂਟ ਨੇ ਇੱਕ ਚਿੱਠੀ ਲਿਖੀ ਹੈ ਸਟੇਟ ਗਵਰਨਮੈਂਟ ਨੂੰ ਕਿ ਵੀ ਇਹ ਦੱਸੋ ਬੱਚਾ ਕਿਵੇਂ ਪੈਦਾ ਹੋਇਆ ਬੜੀ ਅਜੀਬ ਗੱਲ ਹੈ ਬੜੀ ਕਮਾਲ ਗੱਲ ਹੈ ਬਈ ਉਹਨਾਂ ਦਾ ਜਿਹੜੀ ਵੀਡੀਓ ਆ ਰਹੀ ਹੈ ਬਲਕੌਰ ਸਿੰਘ ਜੀ ਦੀ ਕਿ ਵੀ ਸਟੇਟ ਸਰਕਾਰ ਜਿਹੜੀ ਹੈ ਜਿਹੜੇ ਨੁਮਾਇੰਦੇ ਆ ਸਟੇਟ ਸਰਕਾਰ ਦੇ ਅਧਿਕਾਰੀ ਹੈ ਉਹ ਉਹ ਨੂੰ ਪੂਰਾ ਦਿਨ ਸਵੇਰ ਤੋਂ ਲੈ ਕੇ ਸੰਤ ਤੱਕ ਉਹਨੂੰ ਪਰੇਸ਼ਾਨ ਕਰ ਰਿਹਾ ਹੈ ਤਰ੍ਹਾਂ ਤਰ੍ਹਾਂ ਦੇ ਉਸ ਸਵਾਲ ਪੁੱਛ ਰਿਹਾ। ਸਾਡਾ ਕਹਿਣਾ ਇਹ ਹੈ ਕਿ ਵੀ ਜੇ ਤੇ ਉਹਦੀ ਘਰ ਅਜੇ ਬੱਚਾ ਨਹੀਂ ਹੋਇਆ ਤੇ ਵੱਖਰੀ ਗੱਲ ਹੈ ਕਿ ਜੇ ਘਰ ਅਜੇ ਬੱਚਾ ਹੋਇਆ ਹੈ ਤੇ ਡਾਕਟਰ ਕਰ ਨੇ ਬੱਚਾ ਹੋਇਆ ਹੈ ਜਾਂ ਹੋਵੇ ਨਾ ਬੋਲ ਹੀ ਰਿਹਾ ਚਲੋ ਛੱਡੋ ਪਰ ਇਹ ਫਿਰ ਸਰਕਾਰ ਦੇ ਕਿ ਢੀਡਪੀਡ ਹੋ ਗਿਆ ਵੀ ਸਰਕਾਰ ਦੀ ਜੀਵਨ ਖੋ ਰਿਹਾ ਹੈ। ਤੇ ਜੇ ਸਰਕਾਰ ਨੇ ਉਹਦੇ ਨਾਲ ਪੰਗਾ ਲਿਆ ਤੇ ਪੂਰਾ ਪੰਜਾਬ ਪੂਰਾ ਪੰਜਾਬ ਜਿਹੜਾ ਹੈ ਸੁਣ ਲੈ ਸਰਕਾਰ ਕੱਲ ਖੋਲ ਕੇ ਤੇ ਪੂਰਾ ਪੰਜਾਬ ਬਲਕੌਰ ਸਿੰਘ ਦੇ ਨਾਲ ਖੜੇਗਾ ਕਿਤੇ ਫੇਰ ਕਹੋ ਕਿ ਇੱਥੇ ਉਲਟਾ ਪਲਟਾ ਕੰਮ ਹੋ ਗਿਆ ਕੋਈ ਨਹੀਂ ਤੇ ਇਹ ਉਹਨਾਂ ਦਾ ਨਿੱਜੀ ਮੈਟਰ ਹੈ ਸਰਕਾਰ ਦਾ ਜੇ ਕੋਈ दखलੰਦਾ ਜੀ ਨਹੀਂ ਉਹਨਾਂ ਸਟੇਟ ਸਰਕਾਰ ਹੈ ਤੇ ਭਾਵੇਂ ਸੈਂਟਰ ਸਰਕਾਰ ਹੈ ਅਸੀਂ ਪੂਰੇ ਬਲਕੌਰ ਬਲਕੌਰ ਸਿੰਘ ਜੀ ਦੇ ਨਾਲ ਖੜਾਂਗੇ ਸਿੱਧੂ ਮਸੇਵਾਲ ਦੇ ਪਿਓ ਦੇ ਨਾਲ ਖੜਾਂਗੇ ਬੋਲੇ